ਤੁਸੀਂ ਦੇਖ ਰਹੇ ਹੋ Rozana Spokesman. ਇਸ ਵਕਤ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਜਿਹੜੀ ਹੈ ਧਾਰਮਿਕ ਸਜ਼ਾ ਤਖਤ ਸ੍ਰੀ ਦਮ ਜਿਹੜਾ ਤਖਤ ਸ੍ਰੀ ਦਮਦਮਾ ਸਾਹਿਬ ਵਿੱਚ ਲਾਈ ਗਈ ਹੈ। ਤਾਂ ਇਹ ਜਿਹੜੀ ਸਜ਼ਾ ਹੈਗੀ ਹੈ, ਤੁਹਾਨੂੰ ਦੱਸ ਦਈਏ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਲਾਈ ਗਈ ਹੈ। ਸੁਖਬੀਰ ਸਿੰਘ ਬਾਦਲ ਦੀ ਤਸਵੀਰਾਂ ਦਿਖਾ ਦਿੰਦੇ ਆ ਕਿ ਉਹਨਾਂ ਨੇ ਜਿਹੜੀ ਸੇਵਾ ਆਪਣੀ ਨਿਭਾਈ ਹੈ, ਜਿਹੜੀ ਧਾਰਮਿਕ ਸਜ਼ਾ ਲੱਗੀ ਹੈ ਉਹ ਨਿਭਾਉਂਦੇ ਤੁਹਾਨੂੰ ਦਿਖਾ ਦਿੰਦੇ ਹਾਂ। ਹੱਥ 'ਚ ਬਰਛਾ ਫੜ ਕੇ, ਨੀਲਾ ਬਾਣਾ ਪਾ ਕੇ ਸੇਵਾਦਾਰ ਦੀ ਇੱਥੇ ਸੇਵਾ ਨਿਭਾ ਰਿਹਾ। ਧਾਰਮਿਕ ਸਜ਼ਾ ਲੱਗੀ ਹੈ ਸੁਖਬੀਰ ਸਿੰਘ ਬਾਦਲ ਨੂੰ, ਜਿਨ੍ਹਾਂ ਦੀ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਸਖਤ ਪੁਲਿਸ ਦੀ ਸਿਕਿਉਰਿਟੀ ਦੇ ਵਿੱਚ। ਹਾਲਾਂਕਿ ਇਸ ਵਾਰ ਜਿਹੜੀ ਸਿਕਿਉਰਿਟੀ ਬਹੁਤ ਜ਼ਿਆਦਾ ਟਾਈਟ ਹੈਗੀ, ਕਿਉਂਕਿ ਸ਼੍ਰੀ ਦਰਬਾਰ ਸਾਹਿਬ ਤੋਂ ਬਾਅਦ ਜਦੋਂ ਅਟੈਕ ਹੁੰਦਾ ਸੁਖਬੀਰ ਸਿੰਘ ਬਾਦਲ ਤੇ, ਉਸ ਤੋਂ ਬਾਅਦ ਲਗਾਤਾਰ ਚਾਹੇ ਫਤਿਹਗੜ੍ਹ ਸਾਹਿਬ ਦੀ ਗੱਲ ਹੋਵੇ ਜਾਂ ਇਸ ਤੋਂ ਇਲਾਵਾ ਸ਼੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਵੀ ਜਿਹੜੇ ਪੂਰੀ ਸਿਕਿਉਰਿਟੀ ਜਿਹੜੀ ਟਾਈਟ ਰਹੀ ਹੈ। ਤਾਂ ਇਹ ਦੇਖ ਰਹੇ ਹੋ ਇਸ ਵਕਤ ਪੂਰੀ ਸਿਕਿਉਰਿਟੀ ਦੇ ਵਿੱਚ ਕਿਸੇ ਵੀ ਸੰਗਤ ਨੂੰ ਉਹਨਾਂ ਦੇ ਕੋਲੇ ਜਾਣ ਨਹੀਂ ਦਿੱਤਾ ਜਾ ਰਿਹਾ। ਤਾਂ ਪੁਲਿਸ ਦੇ ਜਿਹੜੇ ਸੁਰੱਖਿਆ ਦੇ ਪ੍ਰਬੰਧ ਹੈ ਉਹ ਲਗਾਤਾਰ ਇੱਥੇ ਕੀਤੇ ਹੋਏ। ਤੇ ਜਿਹੜੀ ਤਸਵੀਰਾਂ ਸਾਂਝੇ ਕਰ ਰਹੇ ਹਾਂ, ਇਹ ਨੀਲਾ ਬਾਣਾ ਪਾ ਕੇ, ਹੱਥ 'ਚ ਬਰਛਾ ਫੜ ਕੇ, ਗਲੇ ਵਿੱਚ ਗੁਰਬਾਣੀ ਤਖਤੀ ਪਾਈ ਹੋਈ ਹੈ, ਬੋਲੇ ਹੈ। ਤਾਂ ਉਹਦੀ ਧਾਰਮਿਕ ਸਜ਼ਾ ਦੇ ਤਹਿਤ ਅੱਜ ਇੱਥੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਆ, ਜਿਨ੍ਹਾਂ ਦੀ ਸਿਕਿਉਰਿਟੀ ਦੇ ਜਿਹੜੇ ਆ ਪੂਰੇ ਇੰਤਜ਼ਾਮ ਹੈ ਉਹ ਕੀਤੇ ਗਏ। ਲਗਾਤਾਰ ਜੇਕਰ ਗੱਲ ਹੁਣ ਦੀ ਗੱਲ ਕਰੇ ਤਾਂ ਹੁਣ ਵੀ ਇਸ ਵਕਤ ਜਿੰਨੀ ਵੀ ਸੰਗਤ ਇੱਥੇ ਪਹੁੰਚ ਰਹੀ ਹੈ, ਕਿਸੇ ਵੀ ਸੰਗਤ ਨੂੰ ਉਹਨਾਂ ਦੇ ਕੋਲੇ ਨਹੀਂ ਜਾਣ ਦਿੱਤਾ ਜਾ ਰਿਹਾ। ਸਿਕਿਉਰਿਟੀ ਪੂਰੀ ਟਾਈਟ ਹੈਗੀ। ਤਾਂ ਜਿਹੜੀ ਗੇਟ ਦੀ ਗੱਲ ਕਰੀਏ, ਇੱਥੇ ਮੈਟਲ ਜਿਹੜੇ ਡਿਟੈਕਟਰ ਨੇ ਉਹ ਵੀ ਲਾਏ ਆ, ਕੈਮਰੇ ਲੱਗੇ ਹੋਏ, ਲੋਕੀ ਸਕੈਨਰ ਇਹਨਾਂ ਦੇ ਵਿੱਚੋਂ ਕਿ ਜਿਨ੍ਹਾਂ ਨੇ ਆਪਣੇ ਗੁਨਾਹ ਕਬੂਲਿਆ, ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਉਹਨਾਂ ਨੂੰ ਜਿਹੜੀ ਹੈ ਧਾਰਮਿਕ ਸਜ਼ਾ ਲਾਈ ਗਈ ਹੈ, ਸੁਣਾਈ ਗਈ ਸੀ। ਤਾਂ ਅੱਜ ਸੱਤਵਾਂ ਦਿਨ ਹੈ। ਥੋੜਾ ਤੁਹਾਨੂੰ ਦਿਖਾ ਦਈਏ ਨਜ਼ਦੀਕ ਤੋਂ ਇੱਕ ਵਾਰੀ ਕੋਸ਼ਿਸ਼ ਕਰਕੇ ਤਸਵੀਰਾਂ। ਸੁਖਬੀਰ ਬਾਦਲ ਨਿਮਾਣੇ ਸਿੱਖ ਵਜੋਂ ਜਿਹੜੇ ਅੱਜ ਆਪਣੀ ਧਾਰਮਿਕ ਸਜ਼ਾ ਜਿਹੜੀ ਹੈ ਇਹ ਨਿਭਾ ਰਿਹਾ। ਤਾਂ ਪੁਲਿਸ ਦੇ ਵੀ ਸੁਰੱਖਿਆ ਨਹੀਂ ਆ ਰਹੀ, ਲੋਕ ਆਪਣੇ ਰੂਟੀਨ ਦੇ ਹਿਸਾਬ ਦੇ ਨਾਲ ਜਿਹੜਾ ਮੱਥਾ ਉਹ ਟੇਕ ਰਿਹਾ। ਤਾਂ ਇਹ ਟੇਕ ਰਿਹਾ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਇਸ ਵਕਤ ਉਹ ਤਖਤ ਸ੍ਰੀ ਦਮਦਮਾ ਸਾਹਿਬ ਦੀ ਤਸਵੀਰ ਹੈਗੀ ਆ। ਤਾਂ ਜਿੰਨੇ ਵੀ ਇਸ ਜਗ੍ਹਾ ਦੇ ਉੱਤੇ ਜਿਹੜੇ ਵੀ ਲੋਕ, ਜਿਹੜੇ ਯਾਤਰੀ, ਮਾਫ ਕਰਨਾ, ਜਿਹੜੇ ਵੀ ਦੂਰੋਂ ਜਿਹੜੀ ਸੰਗਤ ਆਉਂਦੀ ਹੈ, ਜਿਹੜੇ ਯਾਤਰੀ ਪਹੁੰਚਦੇ ਨੇ, ਤਾਂ ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ, ਪੁਲਿਸ ਨੇ ਇਸ ਤਰੀਕੇ ਨਾਲ ਪ੍ਰਬੰਧ ਕੀਤੇ ਹੋਏ। ਤਾਂ ਲਗਾਤਾਰ ਸੁਖਬੀਰ ਸਿੰਘ ਬਾਦਲ ਦਾ ਅੱਜ ਸੱਤਵਾਂ ਦਿਨ ਹੈ, ਧਾਰਮਿਕ ਸਜ਼ਾ ਜਿਹੜੀ ਉਹਨਾਂ ਨੂੰ ਸੁਣਾਈ ਗਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ। ਤਾਂ ਉਹ ਸਜ਼ਾ ਦੇ ਤਹਿਤ ਜਿਹੜੇ ਪੁਲਿਸ ਦੇ ਪ੍ਰਬੰਧ ਹੈਗੇ, ਤਾਂ ਉਹ ਪ੍ਰਬੰਧਾਂ ਦੀ ਵੀ ਜਿਹੜੀ ਗੱਲ ਕਰ ਲੈਂਦੇ, ਕਿਉਂਕਿ ਐਸਐਸਪੀ ਬਠਿੰਡਾ ਲਗਾਤਾਰ ਮੈਡਮ ਅਮਨੀਤ ਕੌਂਡਲ ਜਿਹੜੇ ਨੇ ਇਹ ਪੂਰਾ ਮੋਨੀਟਰ ਕਰ ਰਹੇ, ਕਿਉਂਕਿ ਸਿਕਿਉਰਿਟੀ ਦੇ ਵਿੱਚ ਕੋਈ ਵੀ ਕਮੀ ਨਾ ਆਵੇ, ਪੂਰੇ ਸੀਸੀਟੀਵੀ ਕੈਮਰੇ, ਤਮਾਮ ਉਹ ਚੀਜ਼ਾਂ ਜਿਹੜੀਆਂ ਉਹ ਲਾਈਆਂ ਗਈਆਂ। ਤਾਂ ਮੈਡਮ, ਸਿਕਿਉਰਿਟੀ ਦੇ ਪ੍ਰਬੰਧ ਕੀ ਕੀ ਹੈਗੇ ਜੀ, ਕਿਉਂਕਿ ਵੱਡੀ ਜ਼ਿੰਮੇਵਾਰੀ ਹੈਗੀ ਜੀ ਇਸ ਚੀਜ਼ ਦੀ, ਕੀ ਕਹਿਣਾ?
ਸਿਕਿਉਰਿਟੀ ਦੇ ਜੀ ਅਸੀਂ ਪੂਰੇ ਫੁੱਲ ਪ੍ਰੂਫ ਸਿਕਿਉਰਿਟੀ ਅਰੇਂਜਮੈਂਟ ਕੀਤੇ ਹੋਏ ਆ, ਜੋ ਜੋ as per the threat assessment ਹੁੰਦਾ। ਤੇ ਬਾਕੀ ਮੈਂ ਬਹੁਤ ਜ਼ਿਆਦਾ ਡੀਟੇਲ 'ਚ ਨਹੀਂ ਦੱਸਣਾ ਚਾਹਾਂਗੀ, ਬਟ ਅਸੀਂ ਜਿੱਥੇ ਜਿੱਥੇ ਲੋੜ ਅਨੁਸਾਰ ਅਸੀਂ ਪੂਰੇ ਅਰੇਂਜਮੈਂਟ ਸਿਕਿਉਰਿਟੀ ਦੇ ਕੀਤੇ ਹੋਏ ਆ।
ਕੋਈ ਸਕੈਨਰ ਵਗੈਰਾ ਵੀ ਲਾਏ ਗਏ ਜੀ, ਜਿਹੜੇ ਆਮ ਜਿਹੜੀ ਸੰਗਤ ਆ ਰਹੀ ਹੈ ਉਹਨਾਂ ਨੂੰ?
ਦੇਖੋ ਜੀ, ਜੋ ਅਸੀਂ ਰਿਲੀਜੀਅਸ ਗੁਰਦੁਆਰਾ ਸਾਹਿਬ ਹੈ, ਕਿਤੇ ਵੀ ਰਿਲੀਜੀਅਸ ਜਗ੍ਹਾ 'ਚ ਮਰਿਆਦਾ ਦੇ ਅਨੁਸਾਰ ਅਸੀਂ ਬਰੀਫਿੰਗ ਆਪਣੀ ਫੋਰਸ ਦੀ ਕੀਤੀ ਹੋਈ ਹੈ ਔਰ ਜੋ ਜੋ ਅਸੀਂ ਸਿਕਿਉਰਿਟੀ ਇਕਵਿਪਮੈਂਟ ਲਗਾ ਸਕਦੇ ਹੈ ਐਜ਼ ਪਰ ਦਾ ਸਿਚੁਏਸ਼ਨ, ਉਹ ਅਸੀਂ ਲਾਏ ਹੋਏ ਹੈ।
ਤੇ ਜਿਹੜੀ ਸੰਗਤ ਆ ਰਹੀ ਹੈ ਜੀ, ਉਹਨਾਂ ਵਾਸਤੇ ਕੀ ਬਣਾਇਆ ਗਿਆ ਪ੍ਰੋਟੋਕਾਲ?
ਸੰਗਤ ਹੈ ਜੀ, ਗੁਰਦੁਆਰੇ ਸਾਹਿਬ 'ਚ ਤਾਂ ਕੋਈ ਇਹਦੇ 'ਚ ਹੁੰਦਾ ਨਹੀਂ ਹੈ। ਬਾਕੀ ਕੋਈ ਵੀ ਸ਼ੱਕੀ ਜਾਂ ਮਾੜੇ ਅਨਸਰ, ਉਹਨਾਂ ਤੇ ਸਾਡੀ ਸਖਤ ਨਿਗਾਹ ਚੱਲ ਰਹੀ ਹੈ ਤੇ we are doing our duty as per the situation. Thank you.
ਤਾਂ ਇਹ ਐਸਐਸਪੀ ਬਠਿੰਡਾ ਨੇ ਤਾਂ ਇੱਕ ਵਾਰ ਤੁਹਾਨੂੰ ਪੂਰੀ ਤਸਵੀਰ ਦਿਖਾ ਦਿੰਦੇ ਆ। ਇਹ ਸਿਕਿਉਰਿਟੀ ਦੇ ਜਿਹੜੇ ਪ੍ਰਬੰਧ ਹੈਗੇ ਪੂਰੇ ਕਰੜੇ ਕੀਤੇ ਹੋਏ ਆ। ਤਾਂ ਪੁਲਿਸ ਦੀ ਤੁਹਾਨੂੰ ਦਿਖਾ ਦਿੰਦੇ ਆ, ਇਹ ਕਮਾਂਡ ਐਂਡ ਕੰਟਰੋਲ ਵੈਨ ਹੈਗੀ ਹੈ, ਪੂਰੀ ਨਿਗਾਹ ਰੱਖੀ ਜਾ ਰਹੀ ਹੈ। ਸਾਰਾ ਜਿਹੜਾ ਇਸ ਵਕਤ ਚੱਪੇ ਚੱਪੇ ਤੇ ਨਿਗਾਹ ਤੇ ਤੀਸਰੀ ਅੱਖ ਦੀ ਨਿਗਾਹ ਜਿਹੜੀ ਚੱਪੇ ਚੱਪੇ, ਪੂਰੀ ਟੀਮ ਜਿਹੜੀ ਆ ਜਗ੍ਹਾ ਤੇ ਤੁਸੀਂ ਦੇਖ ਰਹੇ ਹੋ, ਇਹ ਸਿਕਿਉਰਿਟੀ ਦੇ ਪ੍ਰਬੰਧ ਜਿਹੜੇ ਆ ਉਹ ਪੁਲਿਸ ਵੱਲੋਂ ਕੀਤੇ ਗਏ। ਤਾਂ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੂੰ ਧਾਰਮਿਕ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬਾਨਾਂ ਵੱਲੋਂ ਜਿਹੜੀ ਸੁਣਾਈ ਗਈ, ਤਾਂ ਉਹ ਆਪਣੀ ਸਜ਼ਾ ਨਿਭਾਉਣ ਵਾਸਤੇ ਇੱਥੇ ਪਹੁੰਚੇ ਆ। ਦਲਜੀਤ ਸਿੰਘ ਚੀਮਾ ਵੀ ਉਹਨਾਂ ਦੇ ਨਾਲ ਹੈਗੇ ਆ। ਤਾਂ ਲਗਾਤਾਰ ਸੱਤਵਾਂ ਦਿਨ ਹੈਗਾ, ਤਾਂ ਗੇਟ ਦੇ ਉੱਤੇ ਬਰਛਾ ਫੜ ਕੇ, ਨੀਲਾ ਬਾਣਾ ਪਾ ਕੇ ਸੁਖਬੀਰ ਸਿੰਘ ਬਾਦਲ ਆਪਣੀ ਸਜ਼ਾ ਜਿਹੜੇ ਆ ਨਿਭਾ ਰਹੇ ਆ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਆ ਕਿ ਅਕਾਲੀ ਦਲ ਨੂੰ ਸੁਖਬੀਰ ਸਿੰਘ ਬਾਦਲ ਜਿਹੜੀ ਇਹ ਸਜ਼ਾ ਲੱਗੀ ਆ, ਅਕਾਲੀ ਦਲ ਨੂੰ ਕੀ ਦੁਬਾਰਾ ਸੁਰਜੀਤ ਹੁੰਦਾ? ਅਕਾਲੀ ਦਲ ਵੱਡੇ ਲਾਸ ਦੇ ਵਿੱਚ ਜਾ ਰਿਹਾ। ਸੌ ਸਾਲ ਪੁਰਾਣਾ ਇਸ ਪਾਰਟੀ ਦਾ ਇਤਿਹਾਸ ਹੈਗਾ। ਕਿ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਲੋਕ ਪ੍ਰਧਾਨ ਚੁਣਨਗੇ, ਕੀ ਦੁਬਾਰਾ ਇਹ ਮੰਨਣਗੇ? ਫਿਲਹਾਲ ਇਹ ਇੱਕ ਵੱਡਾ ਜਿਹੜਾ ਹੈਗਾ ਸਵਾਲ ਬਣਿਆ ਹੋਇਆ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੂਗਾ ਕਿ ਇਸ ਧਾਰਮਿਕ ਸਜ਼ਾ ਭੁਗਤਣ ਤੋਂ ਬਾਅਦ ਅਕਾਲੀ ਲੀਡਰਸ਼ਿਪ ਦੇ ਪ੍ਰਤੀ ਲੋਕਾਂ ਦਾ ਨਜ਼ਰੀਆ ਕੀ ਹੁੰਦਾ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਤਲਵੰਡੀ ਸਾਬੋ, ਬਠਿੰਡਾ।